ਭਾਰੀ ਮੀਂਹ ਦਾ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਅੰਦਰ। ਮੰਜੇ ਬਾਹਰ ਕੱਢ ਕੱਢ ਫੜੋ ਸਾਰੇ, ਇੱਕ ਵਾਰ ਪਾਣੀ ਕੱਢਦਾ। ਔਰ ਡਰਮ ਨੂੰ ਵੀ ਸਾਰੇ ਨੂੰ ਕਣਕਾਂ ਨੂੰ ਲੱਗ ਚੱਲਿਆ ਸੀ ਪਾਣੀ। ਤੇ ਗੜਾ ਵੀ ਬੜਾ ਪਿਆ। ਤਾਂ ਕਿਹੜੇ ਕਿਹੜੇ ਪਿੰਡਾਂ 'ਚ ਗੜੇ ਪੈ ਗਏ, ਜ਼ਰੂਰ ਦੱਸਿਓ ਕਮੈਂਟ ਕਰ।
ਉਹਨਾਂ ਨੌਕਰੀ ਨਾਕਰੀ ਕੁੜੇ ਕੋ ਲੱਗ ਜਾਂਦੇ ਤੇ ਅੱਜ ਨੂੰ ਕੋਠੀਆਂ ਪਾ ਲੈਣੀਆਂ ਸਾਨੂੰ।
ਕਿੰਨਾ ਪਾਣੀ ਆ ਗਿਆ ਅੰਦਰ। ਸ਼ੁਕਰ ਕਰੋ ਕਣਕ ਦਾ ਬਚਾਅ ਹੋ ਗਿਆ, ਨਹੀਂ ਹੱਲੇ ਤੇ ਗਾੜੀਆਂ ਪਤਾ ਨਹੀਂ।
ਕਣਕ ਭਿੱਜ ਗਈ ਸਾਰੀ, ਉਹ ਡਰਮ 'ਚ ਪੈ ਗਿਆ ਪਾਣੀ।
ਹੈਂ, ਚੱਲ ਉੱਤੋਂ।
ਹੁਣ ਇੰਜ ਕਰੀ, ਉੱਤੋਂ ਉੱਤੋਂ ਦਾਣੇ ਲਾ ਲਾਂਗੇ ਤੇ ਥੱਲੇ ਵਾਲੇ ਦਾਣੇ ਨਾ ਉਹ ਬਾਅਦ ਚ ਛੇੜਨੇ, ਥੱਲੇ ਉਹ ਡਰਮ ਖੋਲਿਓ, ਸਾਰੇ ਰਲ ਜਾਣਗੇ। ਫਿਰ ਉੱਤੋਂ ਸਾਰੇ ਕੱਢ ਕੇ ਨਾ ਟੇਢਾ ਕਰਕੇ, ਜਿਹੜੇ ਕੋਈ ਦੋ ਤੋੜੇ ਗਿੱਲੇ ਹੋਏ ਹੋਣਗੇ ਉਹ ਵੇਖੀ ਜਾਓ।
ਸਾਰੇ ਮੰਜੇ ਧਿਆਨ ਨਾਲ ਕੱਢੀ ਜਾਓ ਬਸ।
ਉਹ ਗਿੱਲੇ ਹੋਏ ਨੇ ਸਾਰੇ, ਉੱਤੋਂ ਮੀਂਹ ਆ ਗਿਆ ਹੋਣਾ।
ਮਨੈਟ ਹੁਣੇ ਅੰਦਰ ਕਰ ਦਿੰਦੇ ਨਾ ਤੇ ਪਾਣੀ ਬਾਹਰ ਕੱਢ ਕੇ ਇੱਥੇ ਰੇਤਾ ਦਾ ਢੇਰ ਲਾ ਲਈਏ ਇੱਕ।
ਫਿਰ ਰੇਤਾ ਪਾਈਏ ਅਗਲੇ ਬੰਨੇ ਵੱਲ ਵੱਟ ਮਾਰੀਏ। ਇੱਥੇ ਨਹੀਂ ਜਵਾੜਦੀ ਹੈ, ਪਾਣੀ ਵੜ ਜਾਣਾ ਵਾ ਉੱਥੇ।
ਬੜਾ ਕੰਮ ਔਖਾ ਯਾਰ ਆ, ਤੇ ਪਿੱਛੋਂ ਦੀ ਵੀ ਪਾਣੀ ਆਉਂਦਾ ਨਾ ਕਮਰਿਆਂ ਦੇ।
ਉਧਰੋਂ ਨਹੀਂ ਆਉਣਾ, ਉਧਰੋਂ ਅੱਗੇ ਜਦੋਂ ਕਿਤੇ ਲੱਗਿਆ ਦਸ ਪੰਦਰਾਂ ਹਜ਼ਾਰ ਵਾਲੀ, ਉਦੋਂ ਲੱਗ ਜਾਣਾ ਨਾ ਕਿਤੇ ਟੂਮਾਂ ਦੇ ਲੋਕੀ ਤੁਹਾਨੂੰ ਪੰਜਾਹ ਸੱਠ ਹਜ਼ਾਰ ਹੋ ਜਾਣਾ।
ਹੈਂ
ਮਸ਼ੀਨਾਂ ਦੇ ਰੇਤੇ ਦਾ ਮਸ਼ੀਨਾਂ ਵਾਲਾ ਕੋਈ ਨਹੀਂ ਬਾਂਹ ਫੜਦਾ।
ਹੈਂ,
ਉਹ ਇੰਨੇ ਸੀਜ਼ਨ ਹੋ ਜਾਂਦੇ, ਫ- ਫਸਲ ਵੜ ਗਿਆ ਮਹੀਨੇ ਚਲਾਉਣਾ, ਇਕੱਠੇ ਪੈਸੇ ਕੋਈ ਨਹੀਂ ਦਿੰਦਾ ਵੀ ਕੋਈ ਬ- ਕੰਮ ਨਾ ਕਰਨਾ।
ਆ ਪੈਪ ਵੀ ਫੜੋ ਚੁੱਕ ਕੇ।
ਸੀਜ਼ਨ ਦਾ ਅਗਲੇ ਡਰਦੇ ਰਹਿੰਦੇ, ਲਾਊਗਾ ਫਿਰ ਦਵਾਂਗੇ, ਇਕੱਠੇ ਪੈਸੇ ਨਹੀਂ ਮੇਰਾ ਲੱਗਦਾ ਬੰਦਾ। ਇਹ ਮਾੜਾ ਮੋਟਾ ਸਿਰ ਲਗਾਵੇ ਭਲਾਵੇ।
ਜਵਾਕ ਵਿਚਾਰੇ ਭੱਜ ਭੱਜ ਕੇ ਬਾਹਰ ਨਿਕਲੇ ਜਦੋਂ ਗੜੇ ਆਏ ਨਾ, ਫੜਾ ਫੜਾ ਐ ਲੱਗੇ ਜੇ ਛੱਤ ਡਿੱਗ ਜਾਣੀ।
ਬਾਲੇ ਕੁੜੀਏ ਟੁੱਟਣ ਵਾਲੇ ਹੋਏ ਪਏ ਆ।
ਆ ਜਿਹੜਾ ਬੜਾ ਬੜਾ ਪਿਆ,
ਮਸ਼ੀਨ ਤੇ ਭਈਆ ਭੂਆ ਮਿਲ ਜੇ ਨਾ ਚੰਗਾ ਉਧਰ ਸੇਠ, ਉਹ ਦਿੰਦੇ ਪੈਸੇ ਭਰਦੇ ਫੁੱਲ ਤੇ ਪਰ ਮਾਂ ਆਪਣੇ ਲੋਕਾਂ ਡੰਗ ਲਾਈ, ਵਿਹਾਰ ਖਰਾਬ ਕੀਤੇ।
ਬੜਾ ਕੰਮ ਔਖਾ ਏ। ਪੈਪ ਪੈਪ ਚੁੱਕੋ, ਪੈਪ।
ਲੱਖ ਲੱਖ ਰੁਪਈਆ ਭਈਏ ਪਾ ਦਿੰਦੇ ਆ ਜਿਹੜੇ ਇੱਥੋਂ ਦੇ ਕੀੜੇ ਨਵੇਂ ਇੱਥੇ ਨਾ ਡਰਾਈਵਰ ਲੈ ਲੈ ਕੇ ਪੈਸੇ ਤੇ ਜਾਂਦੇ ਹੀ ਨਹੀਂ ਰਹੇ।
ਹੂੰ
ਨਾਲੇ ਅਗਲੇ ਦਾ ਸੀਜ਼ਨ ਖਰਾਬ ਹੋਇਆ ਤੇ ਨਾਲੇ ਕੋਈ ਪੈਸੇ ਅਗਲੇ ਦੇ ਜਾਂਦੇ ਵਿਚਾਰੇ ਦੇ।
ਇੰਜ ਕਰੋ, ਇੱਕ ਬਾਲਟੀ ਪਾਣੀ ਦੀ ਚੰਗੇ ਦੀ ਲਿਓ
ਉਹ ਭਈਏ ਵੀ ਹੁਣ ਕਿਤੇ ਵਿਸ਼ਵਾਸ ਨਹੀਂ ਕਰਦੇ, ਉਹਨਾਂ ਨੂੰ ਪਤਾ ਸਾਰੇ ਉਹਨੇ ਇੱਕ ਇੱਕ ਕੰਮ ਇੱਕ ਨੇ ਕੀਤਾ ਖਰਾਬ ਤੇ ਸਾਰੇ ਸਟਾਫ ਦੀ ਡੰਡ ਲੱਗ ਜਾਂਦੀ।
ਫਿਰ ਮੰਜੇ ਡਾਉਣੇ ਰਾਤ ਨੂੰ। ਹੈਲੋ, ਚੰਗੇ ਪਾਣੀ ਦੀ ਬਾਲਟੀ ਇੱਕ ਭਰ ਕੇ ਲਿਓ, ਡੋਲ ਨਾ ਮੁੜ ਕੇ ਮੰਜੇ ਡਾਉਣਾ ਚਾਹੀਦਾ ਵੀ।
ਚਲੋ ਕੱਢ ਮਾਰੀ ਰੇਤਾ ਜੀ।
ਵੱਟ ਮਾਰ ਦੇਣਾ ਰੇਤਾ, ਕਿੱਥੇ ਰੇਤਾ ਪਾ ਦੇਣੀ ਆ?
ਚੰਗੇ ਭਲੇ ਵਾਰ ਦਿੱਤੇ ਢਾਹ ਕੇ ਠਾਹ ਮਾਰੀ ਉਹ।
ਤੋੜੇ ਨਾ ਲਾ ਦਈਏ ਰੇਤਾ ਵਾਲਾ।
ਕੱਢ ਪਾਣੀ ਹੁਣ ਲਾਉਣਾ ਕਰਨਾ।
ਹੈਂ, ਇੱਕ ਬਾਲਟੀ ਲਿਆ ਚੰਗੇ ਪਾਣੀ ਦੀ, ਹੁਣੇ ਧੁੱਪ ਜੂ ਨਾਲ ਦੀ ਨਾਲ ਹੀ। ਹਲੇ ਮੀਂਹ ਦਾ ਕੋਈ ਪਤਾ ਨਹੀਂ, ਪਰ ਰਾਤ ਨੂੰ ਬੱਦਲਵਾੜੀ ਵੇਖ ਕਿੰਨੀ ਆ ਬਾਹਰ ਸੁਖਮਨ। ਬੱਦਲ ਐ ਘੁਲਿਆ ਪਿਆ ਸਾਰਾ, ਬੜਾ ਘੁਲਿਆ ਪਿਆ। ਚੱਲ ਆ ਜਾ।
ਬੱਦਲ ਹੀ ਬੜਾ ਘੁਲਿਆ ਜੇ। ਜੇ ਥੋੜਾ ਜਿਹਾ ਪਾਣੀ ਇੰਨਾ ਨਾ ਹੋਰ ਆ ਜਾਂਦਾ ਤੇ ਕਣਕ ਦਾ ਵੀ ਕੰਮ ਹੋਇਆ। ਸ਼ੁਕਰ ਆ, ਰੱਬ ਨੇ ਠੰਡ ਵਰਤਾਤੀ। ਆਂਦੇ ਗੋਲੇ ਚੱਲਣੇ ਅੱਜ ਸ਼ਾਮਾਂ ਨੂੰ। ਹੁਣ ਸਾਰੇ ਗੋਲੇ ਠੰਡੇ ਠੰਡੇ ਹੋ ਗਏ ਗੋਲੇ ਲੱਗਦਾ। ਹੁਣ ਨਹੀਂ ਚੱਲਦੇ ਸਲਾਬੇ ਦਾ ਗੋਲੇ ਲੱਗਦਾ ਹੁਣ। ਛੇਤੀ ਲਿਆਓ ਯਾਰ। ਹਾਂ ਡੱਡੀ, ਹਾਂ ਡੱਡੀ, ਡੱਡੀ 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 ਆਵੇ ਡੱਡੀ। ਕਿੱਥੇ ਡੱਡੀ ਆਈ?
ਉਹ ਗਾ ਉਹ ਵੇ।
ਕਿੱਥੇ ਆ?
ਮੇਜ਼ ਥੱਲੇ ਉਹ ਬੇਟਾ।
ਭਲਾ ਸਵੇਰੇ ਸਾਰੇ ਪੋਚੇ ਲਾਏ ਆ ਰੀਝ ਨਾਲ।
ਹਾਏ ਹਾਏ।
ਇੰਨਾ ਅੰਦਰ ਗੰਦ ਵੜਿਆ ਈ।
ਚੱਲ ਨਹੀਂ ਹੋ ਜਾ। ਮੰਮੀ ਬਸ ਕਰ ਬਲੌਗ। ਹਾਂ।
ਮੇਰੇ ਚ ਹੱਥ ਹੀ ਨਹੀਂ ਪਾਉਣਾ।
ਜਾਂ ਮੱਗ ਲਿਆ ਫੜ ਕੇ।
ਜਾ ਮੰਗ ਲਿਆ ਵੇ।
ਮੱਗ ਜਾ ਪ੍ਰੀਤ,
ਜਿੰਨਾ ਚਾਹ ਨੂੰ ਪੈਂਦਾ ਟੁੱਟੜੋ ਨਾ ਕੰਮ ਨੂੰ ਪੈਂਦਾ ਹੁੰਦਾ ਵਾ।
ਜਾ ਭੱਜ ਕੇ ਮੇਰਾ ਪੁੱਤ ਲਿਆ ਵਾ।
ਜਾਂ ਵੱਡਾ ਹੋਗਾ, ਕਮਾਈ ਕਰ, ਫਿਰ ਬਣਾਈਏ ਕੋ ਆਪਾਂ ਵੀ।
ਨਾ ਵਾਹਿਗੁਰੂ।
ਸਾਰੀ ਗੱਲ ਮੇਰੇ ਤਾਂ ਢਿੱਡ ਵੱਧ ਗਿਆ ਕਰਕੇ ਕੰਮ ਨਹੀਂ ਹੁੰਦਾ ਹੁਣ, ਮੈਂ ਦੱਸ ਕੀ ਕਰਾਂ, ਨਾ ਮੈਂ ਤੋਂ ਕਹੀਦਾ ਹੋਵੇ।
ਛੇਤੀ ਆ। ਟੈਂਕੀ ਪਾਓ ਯਾਰ, ਨਾ ਨਾ ਇੰਨਾ ਨਹੀਂ ਲਿਆਉਣਾ।
ਇੰਨਾ ਡੋਲੀ ਨਹੀਂ ਪਾਣੀ ਉਹ ਕੜਛੀ ਕੁੜਛੀ ਨਾ ਪਾ ਥੋੜਾ ਥੋੜਾ। ਤਾਂ ਮੈਂ ਹੱਥ ਇੰਨਾ ਪੂਰਾ ਕਰ ਲੂੰ ਮੈਂ।
ਕੜਛੀ,
ਇਹ ਹੈਗੀ ਤੇ ਉਹ ਉਹਨਾਂ ਕੋਲ ਛੱਡ ਕੇ ਆਉਣਾ ਨਹੀਂ ਬਿੱਲੂ ਉਹਨਾਂ ਕੋਲ।
ਕੜਛੀ ਨਾਲ।
ਇਨਵਰਟਰ ਦਾ ਧਿਆਨ ਨਾਲ, ਬਗਾਨਾ ਇਨਵਰਟਰ ਤੋਂ ਉਹਨੂੰ ਕਤ ਮਾਰੀ ਕਰਨਗੇ ਯਾਰ।
ਲੈ ਆ ਤੇ ਮਿੱਟੀ ਤੁਰੀ ਆਉਂਦੀ ਇੱਧਰ।
ਮਿੱਟੀ ਤੋਂ ਉਹਨਾਂ ਬਗਾਨਾ ਜਿਹੜਾ ਕੇ ਰੱਖਿਆ ਵਾ ਤੇ ਉਹਨਾਂ ਆਪਦਾ ਆਪਾਂ ਕਰਾਉਣਾ ਮਗੋ ਅੰਦਰ।
ਆ ਕੀ ਆ?
ਪਾਣੀ ਮਿੱਟੀ ਬਾਲਟੀ ਨੂੰ ਲੱਗੀ ਆ।
ਇੱਕ ਬਾਲਟੀ ਹੋਰ ਲਿਆ।
ਆਵੇ ਕਦੇ ਘਰੇ ਬੈਕ ਮਗਰ ਤੈਨੂੰ ਤਕਰੀਬਨ ਲੱਗਾ ਵਾ, ਕਿਸੇ ਦੇ ਘਰੋਂ ਲਿਆਂਦੀ ਬਾਲਟੀ ਇੱਕ।
ਕਿਉਂ, ਆਪਣੀ ਟੈਂਕੀ 'ਚ ਮੁੱਕ ਵੀ ਜਾਂਦੀ ਹੈ?
ਉਹ ਖਤਮ ਹੋਇਆ ਵਾ ਤੇ ਟੈਂਕੀ ਉਹ ਭਰਨ ਦਿੰਦੇ ਆ।
ਪਹਿਲਾਂ ਸਿਮਰ ਨੇ ਛੱਡੀ ਛੱਡਦੀ ਪਰੇ ਹੋ ਗਾਂਹ ਨੂੰ ਜੋ।
ਪਾਣੀ ਡੋਲ ਲਿਆ ਤੈਨੂੰ ਮੈਂ ਤੇ ਫਿੱਟ ਮਾਰ ਲਿਆ ਅੰਦਰ। ਅੰਦਰ ਲੈ
ਲਿਆ ਲਿਆ, ਕੋਈ ਨਹੀਂ, ਲਿਆ ਮੱਗ। ਹਾਏ, ਆਪਣਾ ਤੰਦੂਰ ਵੀ ਭਿੱਜ ਗਿਆ, ਇੰਨੀ ਮਿਹਨਤਾਂ ਨਾਲ ਬਣਾਇਆ।
ਮਾ
ਵਿੱਚ ਜਹਾਂ ਕੁੜੇ।
ਮੀਂਹ ਇੱਕਦਮ ਹੀ ਬਾਹਰ ਆਇਆ ਤੇ ਧੱਕਿਆ ਮੈਂ ਮਾੜਾ ਮੋਟਾ, ਚਮਕਾ ਵੱਜ ਗਿਆ ਹੀ ਹੱਲੇ।
ਚਮਕਾ ਵੀ ਕਿਹੜਾ ਖਾਸ ਬਚਿਆ ਵਿਚਾਰਾ।
ਅਰੇ ਆਣ ਕੇ ਪੈ ਗਈ।
ਮੜੀਆਂ ਵਿੱਚ ਬੈਠੇ
ਧਿਆਨ ਨਾਲ।
ਥੱਲੇ।
ਇੱਕ ਮੁੰਡੇ ਨੂੰ ਰਾਹੀ ਨੇ ਪੁੱਛਿਆ ਸੀ, ਮੈਂ ਜਾਣਾ ਏ ਸਕੂਲ।
ਹਾਏ, ਕਰਕੇ ਤੇ ਨਾ ਪਾ ਦਿਓ। ਇੱਧਰ ਪਾਇਓ ਇੱਧਰ।
ਏਡੀ ਗਾਂਹ ਕਾਹਤੋਂ ਵੜੀ ਜਾਂਦੇ ਜੇ?
ਉਹ ਮੁੰਡਾ ਕਹਿੰਦਾ, ਬਾਬਾ ਜੀ ਇੱਥੋਂ ਸਿੱਧੇ ਜਾਇਓ, ਸਿੱਧੇ ਜਾਓਗੇ ਤੇ ਆਉਣਾ ਜੇ ਆਉਣਾ ਜੇ ਆਉਣਾ ਜਿਉਣਾ ਜੇ ਅੱਗੇ ਮੋੜ।
ਬਸ।
ਉਦੋਂ ਤੋਂ ਹੀ ਨਾ ਪੈ ਗਿਆ
ਜੋਣਾ ਮੋੜ।
ਜੱਟ ਦਾ ਜਿਉਣਾ ਮੋੜ।
ਅੱਛਾ, ਗਾਣਾ ਗਾਣੇ 'ਚ ਗੱਲ ਦੱਸਣ ਦਾ ਈ। ਕੋਈ ਸਕੂਲੇ ਜਾਂਦਾ ਤੇ ਉਹਨੇ ਨਾਂ ਪੁੱਛਿਆ ਜੀ।
ਜੇ ਉਹਨੇ ਆਖਣਾ ਹੈ ਕਿ ਅੱਗੇ ਮੋੜ ਆਉਣਾ ਜਾਂਦਾ, ਅੱਗੇ ਜੇ ਆਉਣਾ ਮੋੜ, ਉਹ ਬਾਬਾ ਵੀ ਗਿਆ ਡਰ ਬੱਲੀਏ,
ਬਾਹਰ ਆਇਆ।
ਹਾਏ ਹਾਏ।
ਕੀ ਜਿਉਣਾ ਮੋੜ ਨੈਣਾ ਦੇਵੀਓ, ਕੀ ਲੈਣ ਆਇਆ ਇੱਥੇ।
ਇੱਕ ਬਾਲਟੀ ਹੋਰ ਪੈ ਜਾਂਦੀ ਤੇ ਐਂ ਸਾਫ਼
ਮਾਰਦੇ ਵਿੱਚ
ਹੈਂ।
ਮਾਰਦੇ ਇਸ ਤਰ੍ਹਾਂ ਹੀ ਉਹਦੇ ਨੂੰ ਚਿੱਟੀ ਦੇ ਤਲੇ ਕੇ ਵੱਟ ਮਾਰ ਦਈਏ ਕਿ ਨਹੀਂ ਆਉਂਦਾ ਨੂੰ।
ਵੇਖੋ ਹੁਣ ਆਵੇ ਇੱਧਰਲੇ ਬੰਨੇ ਨੀ ਨਾ ਹਲੇ ਮਾਰਿਆ, ਇੱਧਰੋਂ ਆ ਮੰਜੇ ਚੁੱਕ ਕੇ ਇੱਧਰ।
ਤਿਲਕਣ ਹੈਗੀ ਆ ਤਾਂ ਤਿਲਕਣਾ ਮੈਂ ਇਸ ਤਰ੍ਹਾਂ ਮਾਰਦੇ ਮਾੜਾ ਮੋੜ ਫੇਰ ਕੀ ਵਾ ਆ ਜਾਣਾ।
ਹਾਂ, ਘੁਲੇ ਤੇ ਪਿਆ ਹਾਏ।
ਹਜੇ ਤੇ ਰੱਬ ਉੱਤੇ ਹੀ ਹੈ।
ਪਾਪਾ ਉੱਤੇ ਹੁੰਦਾ ਤੇ ਥੱਲੇ ਹੁੰਦਾ।
ਜੰਗ ਲੱਗਣ ਵਾਲਾ ਸਮਾਂ ਰੱਬ ਹੋ ਆੜੇ ਗੜੇ ਪਾਏ ਥੋੜੇ ਮੋਟੇ ਪਾਉਂਦਾ, ਅੱਧੀ ਦੁਨੀਆ ਮੁੱਕ ਜਾਣੀ।
ਨਹੀਂ, ਸਾਰੇ ਕਹਿੰਦੇ ਚਾਰ ਵਜੇ ਗੋਲੇ ਸੁੱਟ ਦੇਣੇ ਗੋਲੇ।
ਹਾਂ, ਸੁੱਟ ਤੇ।
ਮੈਨੂੰ ਲੱਗਦਾ ਉਹ ਗਲਿਆਂ ਨੂੰ ਗੋਲੇ ਆਖਣ ਦਾ ਮੀਂਹ ਦੀ ਕਿਸੇ ਨੇ ਸੁਭਾਵਨਾ ਸੁਣੀ ਹੋਣੀ ਵੀ ਮੀਂਹ ਆ।
ਥੋੜੇ ਮੋਟੇ ਸੁੱਟਦਾ ਕੋਈ ਥੋੜਾ ਬਹੁਤਾ ਰਸ਼ ਘਟਦਾ।
ਹੈਂ,
ਸੁੱਟਣ ਹੀ ਲੱਗਾ ਥੋੜਾ ਮੋਟੇ ਸੁੱਟਦਾ ਕੋਈ ਵਿੱਚ ਲੱਖ ਦੋ ਲੱਖ ਜਨਤਾ ਮਰਦੀ।
ਭਾਰ ਘਟਦਾ ਧਰਤੀ ਚੋਂ।
ਏਦਾਂ ਨਹੀਂ ਆਖਣਾ ਹੋਣਾ ਸੁੱਖੀ ਸਾਂ।
ਪਾਪਾ, ਏਦਾਂ ਨਹੀਂ ਕਹੀਦਾ ਹੁੰਦਾ।
ਮੈਂ ਰਾਤ ਸਵੇਰ ਦਾ ਪਰਨਾ ਨਹੀਂ ਪਾਉ ਸਿਰ ਤੋਂ ਲਾਇਆ, ਮੈਂ ਤੇ ਤੇ ਢੇਲਾ ਵੱਜ ਗਿਆ ਸਿਰ ਪਾੜ ਜੂ। ਨਾਲੇ ਉਹ ਆਂਦਾ ਜਿਹਨੇ ਪਰਨਾ ਬੰਨਿਆ ਉੱਤੇ ਗੋਲਾ ਨਹੀਂ ਡਿੱਗਣਾ।
ਅੱਧੀ ਬਾਲਟੀ ਲਿਆਓ ਹਾਂ ਪਾਣੀ ਦੀ, ਇੱਧਰ ਮਾਰ ਦਈਏ ਬਸ। ਚਲੋ,
ਚਲੋ ਕਰੋ ਮੰਜੇ ਬਿਸਤਰੇ ਅੰਦਰ, ਮੰਜੇ ਭੇਜਣੇ ਮੀਂਹ ਆ ਗਿਆ।
ਸਫਾਈ ਹੋ ਗਈ ਪ੍ਰੋਪਰ ਇੱਧਰ, ਐ ਸਾਫ ਹੋ ਗਿਆ ਕੰਮ।
ਉੱਤੋਂ ਪਾਣੀ ਸਾਲਾ ਕਿੱਥੋਂ ਇੰਨਾ ਭਰਿਆ ਆਉਂਦਾ ਵਾ?
ਪਿੱਛੇ ਆਉਂਦਾ ਹੀ ਪਾਣੀ ਨਾਲੀ ਦਾ।
ਨਾਲੀ ਦੇ ਪੋਰੇ ਪਏ ਪਿੱਛੇ ਤਾਂ ਨਾਲੀ ਤੇ ਕਿਹੜੀ
ਆਹੋ ਸੱਚ, ਉਧਰ ਤੇ ਪੋਰੇ ਪਏ, ਫਿਰ ਗਲੀ ਦਾ ਆਉਂਦਾ ਨਾ।
ਕਾਂਡੀ ਪਲਸਤਰ ਮਾਰ ਦਈਏ,
ਹੈਂ,
ਕਾਂਡੀ ਪਲਸਤਰ ਮਾਰ ਦਈਏ ਮਗਰ।
ਚੱਲ।
ਐਕਟਿਵਾ ਲਿਆਂਦੀ, ਤੇਲ ਫੋਰਚੂਨਰ ਜਿੰਨਾ ਖਾਂਦੀ, ਪਰ ਜਦੋਂ ਇਹ ਸੱਠ ਤੇ ਭੱਜਦੀ ਤੇ ਪੈਂਡੇ ਵੱਢਦੀ ਜਾਂਦੀ।
ਸ਼ੁਕਰ ਆ ਕੱਪੜਾ ਮਾਰਿਆ ਜੇ।
ਲਿਆਉਣੀ ਸੀ ਨਗਦ ਵੀਰਾ, ਲਿਆਉਣੀ ਸੀ ਨਗਦ ਵੀਰਾ, ਹਰ ਮਹੀਨੇ ਕਿਸ਼ਤ ਟੁੱਟ ਜਾਂਦੀ, ਲਿਆਉਣੀ ਸੀਗੀ ਨਗਦ ਵੀਰਾ।
ਸਹੀ ਗੱਲ ਆ, ਸਾਡੀ ਕਿਸ਼ਤ ਹਰ ਸੱਤ ਤਰੀਕ ਦੀ ਹੁੰਦੀ ਤੇ ਅਠਾਰਾਂ ਤਰੀਕ ਨੂੰ ਤਾਂ ਆਉਂਦੀ।
ਟੰਗ ਲੰਗ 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 ਟੰਗ ਲੰਗ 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 ਲੰਗ। ਸੱਤ ਤਰੀਕ ਦੀ ਕਿਸ਼ਤ
ਅੱਜ ਸੱਤ ਆ।
ਹਾਏ,
ਹੁੰਦੀ
ਅੱਜ
ਅੱਜ ਸੱਤ
ਐ,
ਸੱਤ ਹੀ ਆ।
ਸੱਤ
ਅੱਜ ਸੱਤ ਆ।
ਇਹ ਵੀਹ ਨੂੰ ਆ ਜਾਂਦੀ। ਉਹ ਮੈਂ ਡੱਕਿਆ ਵਾ ਮਾਂ ਦਿਹਾੜੀ ਨਾ ਆਈ, ਜਦੋਂ ਬੰਬ ਬੰਬ ਗੋਲੇ ਗਾਲੇ ਚੱਲ ਗਏ ਤੇ ਵੀ ਉਹ ਵੱਜਣ ਕਿਸ਼ਤ ਵਾਲੇ। ਉਸ ਤਰ੍ਹਾਂ ਲੱਗਾ ਸੀ ਆਉਣ, ਮਾਂ ਭਰਾਵਾ ਖਲੋ ਜਾ, ਵੇਖ ਲਈਏ ਬੰਬ ਬੰਬ ਡਿੱਗਦਾ ਵਾ।
ਇੱਕ ਬੰਬ ਨਾਲ ਕਿੰਨਾ ਕੁ ਨੁਕਸਾਨ ਹੁੰਦਾ ਹੋਊਗਾ?
ਇੱਕ ਬੰਬ ਨਾਲ ਆਪਣਾ ਸਾਰਾ ਪਿੰਡ ਤਬਾਹ।
ਹੈਂ?
ਬਿਸਤਰੇ ਸਿਆਲ 'ਚ ਬੈਠੇ ਹੋ ਨਾ ਸਾਰੇ ਜਾਣੇ, ਇੱਕ ਮਾਰੇ ਬੰਦਾ ਤੇ ਪੰਦਰਾਂ ਸੋਲਾਂ ਜੀ ਉਹਨਾਂ ਅੰਦਰ ਨਹੀਂ ਖਲੋਂਦੇ, ਇੰਨਾ ਨੁਕਸਾਨ ਹੁੰਦਾ ਹਿਸਾਬ ਲਾ। ਇਹ ਕਾਰਤੂਸ ਦੂਜਾ ਹੁੰਦਾ ਵਾ ਅਫਲਾਤੂਨ, ਅਫਲਾਤੂਨ ਕਾਰਤੂਸ।
ਸਹੀ ਗੱਲ। ਇਹਦੇ ਵਿੱਚ ਕਿੰਨਾ ਹੋਊਗਾ?
ਡੰਡ ਹੀ ਲੱਥ ਗਈ ਸਕੂਟਰੀ ਦੀ ਕੁੜੀ ਇਹ ਵੀ ਨਾ, ਐਵੇਂ ਬਹਾ ਬਹਾ ਕੇ ਮਾਰ, ਕਦੀ ਕਿਸੇ ਨੂੰ ਕਦੀ ਕਿਸੇ ਨੂੰ, ਪੈਰ ਮਾਰ ਮਾਰ ਦਾਗ ਪਾ ਤੇ। ਪੈਰ ਦੰਦ ਪੈਰ ਨਹੀਂ ਰੱਖਦੇ, ਇੱਥੇ ਰੱਖ ਲੈਂਦੇ ਆ ਪੈਰ ਤੇ ਪੈਰ ਤੇ ਹੀ। ਬੜੀ ਲਿਬੜ ਗਈ ਅੱਗੋਂ।
ਚਲੋ ਜੀ, ਆਹ ਸੀ ਆਪਣਾ ਅੱਜ ਦਾ ਬਲੌਗ। ਵੇਖੋ ਜੀ ਕਿੰਨਾ ਮੀਂਹ ਹਨੇਰੀ ਆਇਆ ਤੇ ਕਿੰਨਾ ਪਾਣੀ ਕੱਢਿਆ ਤੇ ਕਿੰਨੀ ਰੌਣਕ ਲੱਗੀ ਤੇ ਲੈਸਾਂ ਭਿੱਜ ਗਈਆਂ ਉੱਧਰ। ਮੇਰਾ ਸਿਲਾਈ ਦਾ ਕੰਮ ਨਹੀਂ ਜਿਹੜਾ, ਮਸ਼ੀਨ ਤੇ ਮਸ਼ੀਨ ਤੇ ਵੀ ਪਾਣੀ
ਵਾਹ, ਲਿਆਵਾਂ ਸਕੂਟਰੀ ਇੱਕ।
ਬਿਲਕੁਲ ਨਹੀਂ।
ਪੈ ਗਿਆ। Okay, bye, tata.